ਹਾਂਜੀ, ਸਵਾਗਤ ਹੈ ਜੀ ਤੁਹਾਡਾ ਨਵੇਂ ਵਲੋਗ 'ਚ। ਇਸ ਤੋਂ ਪਹਿਲੇ ਵਾਲੇ ਵਲੋਗ 'ਚ ਆਪਾਂ ਤੁਹਾਨੂੰ ਦਿਖਾਇਆ ਹਰਿਦੁਆਰ ਔਰ ਗੰਗਾ ਘਾਟ ਅਤੇ ਨਾਲ ਹੀ ਜੋ ਗੁਰੂ ਨਾਨਕ ਦੇਵ ਜੀ ਦਾ ਉੱਥੇ ਇੱਕ ਪੁਰਾਤਨ ਗੁਰਦੁਆਰਾ ਸਾਹਿਬ ਹੈ। ਅਤੇ ਹੁਣ ਆਪਾਂ ਚੱਲੇ ਸੀਗੇ ਲੈ ਕੇ ਆਟੋ ਰਿਸ਼ੀਕੇਸ਼ ਵਾਲੀ ਸਾਈਡ। ਅਤੇ ਆਟੋ ਦਾ ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਹਰਿਦੁਆਰ ਤੋਂ ਤੁਸੀਂ ਬਾਹਰ ਨਿਕਲਦੇ ਹੋ, ਸਾਹਮਣੇ ਦੀ ਤਰਫ ਤੁਹਾਨੂੰ ਇੱਕ ਫਲਾਈਓਵਰ ਟਾਈਪ ਦਿਖੂਗਾ, ਉੱਥੋਂ ਹੀ ਮਿਲ ਜਾਣਗੇ। ਜੇਕਰ ਤੁਸੀਂ ਬੱਸ ਸਟੈਂਡ ਜਾਂ ਫਿਰ ਆਟੋ ਵਾਲੇ ਤੋਂ ਵੈਸੇ ਖੜ੍ਹੇ ਤੋਂ ਕਿਸੇ ਤੋਂ ਲੈ ਕੇ ਜਾਓਗੇ, ਉਹਨੇ ਤੁਹਾਨੂੰ ਕਿਰਾਇਆ ਦੱਸਣਾ ਹੈ ਜ਼ਿਆਦਾ। ਅਤੇ ਆਫ ਸੀਜ਼ਨ ਦਾ ਇਹਦਾ ਰੈਂਟ ਹੈਗਾ ਚਾਲੀ ਤੋਂ ਪੰਜਾਹ ਰੁਪਏ ਪਰ ਸੀਟ, ਅਤੇ ਬਾਕੀ ਇਸ ਸੀਜ਼ਨ 'ਚ ਲੱਗੀ ਫੱਬੀ ਕਰ ਲੈਂਦੇ ਆ ਸੱਠ ਸੱਤਰ, ਲੇਕਿਨ ਇਸ ਤੋਂ ਜ਼ਿਆਦਾ ਤੁਸੀਂ ਦੇਣੇ ਨਹੀਂ ਹੈਗੇ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਅਤੇ ਹੁਣ ਆਪਾਂ ਚੱਲੇ ਹਾਂ ਜੀ ਰਿਸ਼ੀਕੇਸ਼। ਤੀਹ ਕਿਲੋਮੀਟਰ ਦਾ ਸਾਡਾ ਇਹ ਸਫ਼ਰ ਹੈ ਜੋ ਆਪਾਂ ਕਰਾਂਗੇ ਇਹਦੇ 'ਚ। ਅਤੇ ਇਹ ਆਪਾਂ ਇੱਥੋਂ ਔਫ ਕਰ ਲਿਆ ਆਪਾਂ ਹਰਿਦੁਆਰ, ਅਤੇ ਬਾਕੀ ਮਿਲਦੇ ਹਾਂ ਸਿੱਧੇ ਹੀ ਅੱਗੇ ਜਿੱਥੇ ਰਿਸ਼ੀਕੇਸ਼ ਇਹਨਾਂ ਦਾ ਆਟੋ ਦਾ ਸਟੈਂਡ ਹੈ। ਇਹ ਆਪਾਂ ਪਹੁੰਚ ਗਏ ਜੀ ਫਿਰ ਰਿਸ਼ੀਕੇਸ਼। ਆ ਜਿਵੇਂ ਨੀਲੇ ਨੀਲੇ ਜਿਹੇ ਭੂੰਡ ਹੈ ਇਹਨਾਂ 'ਤੇ, ਇਹ ਲਾਉਂਦੇ ਆ ਜੀ ਇੱਥੇ, ਕਿਉਂਕਿ ਇਹਨਾਂ ਦਾ ਹਰਿਦੁਆਰ ਵਾਲਿਆਂ ਦਾ ਜੋ ਡਿਪੂ ਹੈ ਇਹਨਾਂ ਨੇ ਆਪਣੀ ਬਣਾਈ ਹੋਈ ਉਹ ਅਲੱਗ ਹੈ। ਫਿਰ ਇੱਥੋਂ ਅੱਗੇ ਰਿਸ਼ੀਕੇਸ਼ ਵਾਲੇ ਲੈ ਕੇ ਜਾਂਦੇ ਆ ਥੋੜ੍ਹੀ ਦੇਰ ਅੱਗੇ ਤੋਂ ਜਗ੍ਹਾ, ਅਤੇ ਇਸ ਤੋਂ ਅੱਗੇ ਜਾਂਦੇ ਨਹੀਂ ਹੈ। ਇਹ ਜਗ੍ਹਾ ਦਾ ਨਾਮ ਹੈ ਤ੍ਰਿਵੇਣੀ ਘਾਟ, ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਤ੍ਰਿਵੇਣੀ ਘਾਟ। ਅਤੇ ਉੱਥੇ ਹੁੰਦੀ ਹੈ ਰਾਤ ਨੂੰ ਗੰਗਾ ਆਰਤੀ, ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਹੋਪ ਇਸ ਤੋਂ ਨੈਕਸਟ ਵਲੋਗ 'ਚ। ਫਿਲਹਾਲ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਅਤੇ ਕਰਾਉਂਦੇ ਹਾਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਦਰਸ਼ਨ ਮੇਲੇ, ਅਤੇ ਦੇਖਦੇ ਹਾਂ ਕੀ ਹੈ ਕਮਰੇ ਦਾ ਹਿਸਾਬ ਕਿਤਾਬ, ਅਤੇ ਮਿਲਦੇ ਹਾਂ ਸਿੱਧਾ ਅੱਗੇ। ਹਾਂਜੀ, ਇੱਥੋਂ ਆਪਾਂ ਆਪਣਾ ਸੀਗਾ ਪਲਾਨ ਪਹਿਲਾਂ ਤੋਂ। ਪਹਿਲਾਂ ਤਾਂ ਤੁਸੀਂ ਇਹ ਚੈੱਕ ਕਰੋ, ਜਿੱਥੋਂ ਆਪਾਂ ਨੂੰ ਆਟੋ ਵਾਲੇ ਲਾਹ ਦਿੰਦੇ ਆ, ਉੱਥੋਂ ਥੋੜ੍ਹੀ ਦੇਰ ਤੁਹਾਨੂੰ ਅੱਗੇ ਪੈਦਲ ਚੱਲ ਕੇ ਜਾਣਾ ਪੈਂਦਾ, ਉਸ ਤੋਂ ਅੱਗੇ ਤੁਹਾਨੂੰ ਸਟੈਂਡ ਮਿਲਦਾ। ਇਹ ਸਾਹਮਣੇ ਰਸਤਾ ਗਿਆ ਮੇਰੀ ਖੱਬੀ ਸਾਈਡ ਬੱਸ ਸਟੈਂਡ, ਅਤੇ ਉਸ ਤੋਂ ਅੱਗੇ ਲਿਖਿਆ ਹੋਇਆ ਸੀਗਾ ਬਦਰੀਨਾਥ, ਕੇਦਾਰਨਾਥ ਔਰ ਹੇਮਕੁੰਟ ਸਾਹਿਬ। ਇਹ ਸਿੱਧਾ ਹੈ ਅੱਗੇ ਜੋ ਰਿਸ਼ੀਕੇਸ਼ ਮੇਨ ਹੈਗਾ ਅੱਗੇ, ਉੱਥੇ ਲਕਸ਼ਮਣ ਝੂਲਾ, ਰਾਮ ਝੂਲਾ, ਉਸ ਰੋਡ 'ਤੇ ਹੀ ਉਹ ਗੁਰਦੁਆਰਾ ਸਾਹਿਬ ਹੈ ਹੇਮਕੁੰਟ ਸਾਹਿਬ ਦਾ, ਜੋ ਟਰਸਟ ਦਾ ਹੈ ਰਿਸ਼ੀਕੇਸ਼। ਅਤੇ ਆਪਾਂ ਨੂੰ ਮਿਲ ਗਈ ਸੀਗੀ ਉੱਥੇ ਸਕੂਟੀ, ਆਪਣਾ ਯਾਰ ਦੋਸਤ ਸੀਗਾ ਮੈਡੀਕਲ ਸਟੋਰ ਵਾਲਾ ਇੱਕ। ਅਤੇ ਪਹਿਲਾਂ ਤਾਂ ਥੋੜ੍ਹਾ ਖੱਜਲ ਹੋਣਾ ਪਿਆ ਮੈਨੂੰ, ਕਿਉਂਕਿ ਉਹਦਾ ਨੰਬਰ ਨਹੀਂ ਸੀਗਾ ਮੇਰੇ ਕੋਲ। ਫਿਰ ਨੰਬਰ ਵਗੈਰਾ ਲੈ ਕੇ ਉਹ ਤੋਂ ਕੰਟੈਕਟ ਕਰਕੇ ਮੈਂ ਕਿਹਾ ਦੋ ਚਾਰ ਘੰਟੇ ਵਾਸਤੇ ਦੇ ਯਾਰ, ਆਪਾਂ ਮਾੜਾ ਜਿਹਾ ਨੇੜੇ ਤੇੜੇ ਜਾ ਆਈਏ। ਔਰ ਮੇਰੇ ਪੈਰ 'ਚ ਸੀਗਾ ਇਸ਼ੂ, ਇਸ ਕਰਕੇ ਆਪਾਂ ਲਿਆ ਉਹ ਤੋਂ ਥੋੜ੍ਹਾ ਜਿਹੀ ਹੈਲਪ। ਅਤੇ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਦੇ ਨਜ਼ਦੀਕ। ਕਰਾਂਗੇ ਐਂਟਰੀ ਅਤੇ ਖੜ੍ਹਾ ਕੇ ਆਪਣਾ ਵਹੀਕਲ, ਫਿਰ ਦੇਖਦੇ ਹਾਂ ਅੱਗੇ ਰੂਮ ਵਗੈਰਾ ਦਾ ਕਿਵੇਂ ਹੈ ਅਤੇ ਆਲਾ ਦੁਆਲਾ ਘੁੰਮਦੇ ਹਾਂ ਪਹਿਲਾਂ ਦੇਖ ਕੇ, ਫਿਰ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ। ਅਤੇ ਤੁਹਾਨੂੰ ਇਸ ਵਲੋਗ 'ਚ ਇਕੱਲੀ ਇਕੱਲੀ ਆਪਾਂ ਚੀਜ਼ ਦੱਸਾਂਗੇ ਜੋ ਕਿ ਰਿਸ਼ੀਕੇਸ਼ ਜੋ ਗੁਰਦੁਆਰਾ ਸਾਹਿਬ ਹੈ ਇਸ ਦੇ ਬਾਰੇ, ਕਿੱਥੋਂ ਰਜਿਸਟ੍ਰੇਸ਼ਨ ਹੁੰਦੀ ਹੈ, ਕਮਰਾ ਕਿੱਥੋਂ ਮਿਲਦਾ ਹੈ, ਕਿੰਨੇ ਦਾ ਕਮਰਾ ਹੈ, ਠੀਕ ਹੈ। ਅਤੇ ਬਾਕੀ ਲੰਗਰ ਪਾਣੀ ਤਾਂ ਚਲੋ ਬਾਬੇ ਨਾਨਕ ਦਾ, ਉਹ ਤਾਂ ਚੌਵੀ ਘੰਟੇ ਉਪਲਬਧ ਹੀ ਹੈ। ਇੱਕ ਇੱਥੇ ਪਹਿਲਾਂ ਲੱਗਦਾ ਸੀਗਾ ਜਦੋਂ ਆਪਾਂ ਵਲੋਗ ਵਗੈਰਾ 'ਚ ਦੇਖਦੇ ਸੀਗੇ ਕਿ ਖਰੇ ਬਹੁਤ ਚੌੜੀ ਸੜਕ ਹੈ, ਲੇਕਿਨ ਬਹੁਤ ਨੇੜੀ ਜਿਹੀ ਸੜਕ ਹੈਗੀ ਹੈ, ਤੰਗ ਹੈ, ਬੜਾ ਟਰੈਫਿਕ ਰਹਿੰਦਾ ਹੈ। ਔਰ ਸਪੈਸ਼ਲੀ ਹੁਣ ਤਾਂ ਯਾਤਰਾ ਖੁੱਲ੍ਹੀ ਹੈ ਔਰ ਚਾਰ ਧਾਮ ਦੀ ਵੈਸੇ ਦੂਜੀ ਯਾਤਰਾ ਵੀ ਹੈਗੀ ਹੈ ਜੋ ਇਸ ਤੋਂ ਨਾਲ ਹੀ ਅੱਗੇ ਬਦਰੀਨਾਥ, ਕੇਦਾਰਨਾਥ ਵਗੈਰਾ, ਉਹ ਸਾਰੇ ਹੀ ਇਸੇ ਰੂਟ ਤੋਂ ਹੋ ਕੇ ਜਾਂਦੇ ਆ ਲੋਕ। ਅਤੇ ਇੱਥੇ ਸੀਗਾ ਜੀ ਸਾਡਾ ਸਟੇਅ ਅੱਜ ਦਾ। ਅਤੇ ਘੁੰਮ ਫਿਰ ਕੇ ਲੰਗਰ ਪਾਣੀ ਛਕ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਆਲਾ ਦੁਆਲਾ ਅਤੇ ਦੇਵਾਂਗੇ ਜਾਣਕਾਰੀ ਇਕੱਲੀ ਇਕੱਲੀ ਕਿਵੇਂ ਕਿਵੇਂ ਇੱਥੇ ਆਪਾਂ ਲੈ ਸਕਦੇ ਹਾਂ ਕਮਰਾ ਵਗੈਰਾ ਔਰ ਰਜਿਸਟ੍ਰੇਸ਼ਨ। ਮਿਲਦੇ ਹਾਂ ਜੀ ਸਿੱਧਾ ਅੱਗੇ ਹੁਣ, ਫਿਰ ਕਰਦੇ ਹਾਂ ਗੱਲਬਾਤ।
ਹਾਂਜੀ, ਸਵਾਗਤ ਹੈ ਤੁਹਾਡਾ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼। ਤੇ ਆਪਾਂ ਇਹ ਵੀਡੀਓ ਬਣਾਉਣ ਲੱਗੇ ਹਾਂ ਥੋੜ੍ਹੀ ਜਿਹੀ ਇਨਫੋਰਮੇਟਿਵ, ਵੀ ਹਰ ਚੀਜ਼ ਦਾ ਬੰਦੇ ਨੂੰ ਪਤਾ ਲੱਗ ਜੇ, ਕੋਈ ਦਿੱਕਤ ਪਰੇਸ਼ਾਨੀ ਨਾ ਰਹੇ। ਪਹਿਲੀ ਗੱਲ ਤਾਂ ਐਂਟਰ ਕਰਦੇ ਹੀ ਇਹ ਦਰਬਾਰ ਸਾਹਿਬ ਹੈ। ਇਸ ਟਾਈਮ ਟਾਈਮ ਹੋ ਗਿਆ ਕਰੀਬ ਗਿਆਰਾਂ ਵਜੇ ਦਾ, ਗਿਆਰਾਂ ਸਵਾ ਗਿਆਰਾਂ ਰਾਤ ਦੇ। ਸੋ ਦਰਬਾਰ ਸਾਹਿਬ ਹੈਗਾ ਬੰਦ, ਮਹਾਰਾਜ ਦਾ ਸੁਖਾਸਨ ਵਗੈਰਾ ਹੋ ਗਏ। ਸੋ ਇਸ ਕਰਕੇ ਦਰਬਾਰ ਸਾਹਿਬ ਦਾ ਮੈਂ ਤੁਹਾਨੂੰ ਸਵੇਰੇ ਇਹਦੇ 'ਚ ਹੀ ਸ਼ੋਰਟ ਪਲੱਸ ਕਰ ਦੂੰਗਾ, ਐਡਿਟ ਕਰ ਦੂੰਗਾ। ਅਤੇ ਅੱਗੇ ਜਰਾ ਦਰਬਾਰ ਸਾਹਿਬ ਤੋਂ ਬਾਅਦ ਵਿੱਚ ਜਦੋਂ ਆਪਾਂ ਇੱਥੇ ਪਹੁੰਚਦੇ ਹਾਂ, ਪਹਿਲਾਂ ਤਾਂ ਕੋਸ਼ਿਸ਼ ਕਰੋ ਵੀ ਦਿਨ ਦੇ ਟਾਈਮ ਚਾਰ, ਪੰਜ, ਤਿੰਨ, ਦੋ, ਇਹ ਦੁਪਹਿਰ ਦੇ ਟਾਈਮ ਤੱਕ ਪਹੁੰਚ ਜਾਓ ਇਸ ਸਥਾਨ 'ਤੇ। ਫਿਰ ਉਸ ਤੋਂ ਬਾਅਦ ਨਾਲ ਹੀ ਇੱਥੇ ਬਿਲਕੁਲ ਉਹਦੇ ਸੱਜੀ ਸਾਈਡ ਇਹ ਹੈ ਤੁਹਾਡੇ ਕਮਰਿਆਂ ਲਈ ਕਾਊਂਟਰ ਨੰਬਰ ਇੱਕ ਔਰ ਦੋ, ਇਹ ਦੋਨੇ ਹੀ ਤੁਹਾਡੇ ਕਮਰਿਆਂ ਲਈ ਹੈ। ਮੋਸਟਲੀ ਇੱਥੇ ਨੋਨ ਏ ਸੀ ਵਗੈਰਾ ਕਮਰੇ ਹੁੰਦੇ ਆ ਅਤੇ ਇਹਨਾਂ ਬਾਰੇ ਮੈਂ ਥੋੜ੍ਹਾ ਖੁੱਲ੍ਹ ਕੇ ਬੋਲੂੰਗਾ, ਦੱਸੂੰਗਾ ਜ਼ਰੂਰ, ਲੇਕਿਨ ਫਿਲਹਾਲ ਤੁਸੀਂ ਇਹ ਚੀਜ਼ ਦੇਖ ਲਓ। ਇਹ ਕਾਊਂਟਰ ਨੰਬਰ ਇੱਕ, ਦੋ ਅਤੇ ਤਿੰਨ, ਤਿੰਨ ਹੋ ਗਿਆ ਬੰਦ ਇਸ ਟਾਈਮ। ਇੱਥੇ ਮੋਸਟਲੀ ਹੁੰਦੇ ਆ ਏ ਸੀ ਕਮਰਿਆਂ ਦੇ ਲਈ। ਅਤੇ ਉਸ ਤੋਂ ਬਾਅਦ ਵਿੱਚ ਆਜੋ, ਨਾਲੇ ਅੱਗੇ ਤੁਹਾਨੂੰ ਦੱਸ ਦਿੰਦਾ, ਲਾਈਟਸ ਬੇਸ਼ੱਕ ਬੰਦ ਹੈ, ਪਰ ਇਹ ਜਿੱਥੇ ਆਪਾਂ ਕਮਰਿਆਂ ਦੀ ਬੁਕਿੰਗ ਕਰਦੇ ਹਾਂ ਰਹਿਣ ਲਈ ਇੱਥੇ, ਉਹਦੇ ਬਿਲਕੁਲ ਹੀ ਸਾਹਮਣੇ ਆਹ ਰੱਖਿਆ ਜੀ, ਇੱਥੇ ਕੰਪਿਊਟਰਸ ਵਗੈਰਾ ਲੱਗੇ ਆ ਤੁਹਾਡੇ ਸਾਹਮਣੇ ਆ। ਇਹ ਹਨੇਰੇ 'ਚ ਐਨੇ ਸ਼ੋਅ ਨਹੀਂ ਹੋ ਰਹੇ ਹੋਣਗੇ, ਲੇਕਿਨ ਇਹ ਢੱਕੇ ਹੋਏ ਆ ਜੋ। ਇਹ ਦੇਖੋ, ਇੱਥੇ ਲਾਈਨਾਂ ਬਣਾਉਣ ਲਈ ਲੱਗੀ ਹੈ। ਇਹ ਹੈਗਾ ਜੀ ਰਜਿਸਟ੍ਰੇਸ਼ਨ ਲਈ, ਠੀਕ ਹੈ। ਥੋੜ੍ਹਾ ਹਨੇਰੇ 'ਚ ਹੈ, ਮੈਂ ਕੋਸ਼ਿਸ਼ ਕਰੂੰਗਾ ਸਵੇਰੇ ਵੀ ਉਹ ਕਰਨ ਕਰਨ ਦੀ, ਲੇਕਿਨ ਤੁਸੀਂ ਇੱਥੋਂ ਸਿੱਧਾ ਅੰਦਾਜ਼ਾ ਲਾ ਸਕਦੇ ਹੋ, ਸਮਝ ਸਕਦੇ ਹੋ ਕਿ ਇੱਕ, ਦੋ ਕਾਊਂਟਰ ਨੰਬਰ ਔਰ ਤਿੰਨ ਕਾਊਂਟਰ ਨੰਬਰ ਦੇ ਬਿਲਕੁਲ ਸਾਹਮਣੇ ਹੈ ਜੋ ਬੈਠਦੇ ਆ, ਉੱਥੇ ਰਜਿਸਟ੍ਰੇਸ਼ਨ ਹੁੰਦੀ ਹੈ। ਜੋ ਤੁਸੀਂ ਹੇਮਕੁੰਟ ਸਾਹਿਬ ਉੱਪਰ ਜਾਣਾ ਹੈ, ਤੁਹਾਨੂੰ ਪ੍ਰੋਪਰ ਬੈਂਡ ਜਿਹੇ ਦਿੰਦੇ ਆ ਉਹ ਬਣਾ ਕੇ। ਅਤੇ ਆਹ ਹੈ ਇਹ ਪੂਰਾ ਲੇਆਊਟ, ਹੁਣ ਤੁਹਾਨੂੰ ਮੈਂ ਫਿਜ਼ੀਕਲੀ ਸਮਝਾ ਦਿੰਦਾ। ਇਹ ਹੈਗਾ ਸਾਰਾ ਗੁਰਦੁਆਰੇ ਸਾਹਿਬ ਦਾ ਇਮਾਰਤੀ ਢਾਂਚਾ, ਠੀਕ ਹੈ। ਇੱਧਰੋਂ ਆ ਰਹੇ ਹੋ ਤੁਸੀਂ ਅਤੇ ਨਾਲ ਹੀ ਤੁਹਾਨੂੰ ਮੈਂ ਇੱਕ ਗੱਲ ਇਹਦੇ 'ਚ ਦੱਸਦਾ ਹਾਂ, ਜਿਵੇਂ ਤੁਸੀਂ ਹਰਿਦੁਆਰ ਵਾਲੀ ਸਾਈਡ ਤੋਂ ਜਾਂ ਉੱਪਰ ਰਿਸ਼ੀਕੇਸ਼ ਮੇਨ ਸਾਈਡ ਤੋਂ ਆ ਰਹੇ ਹੁੰਦੇ ਹੋ ਨਾ, ਤਾਂ ਗੁਰਦੁਆਰਾ ਸਾਹਿਬ ਬਾਹਰ ਨਿਕਲ ਕੇ ਤੁਸੀਂ ਖੱਬੀ ਸਾਈਡ, ਬਾਹਰ ਨਿਕਲ ਕੇ ਖੱਬੀ ਸਾਈਡ ਸਾਹਮਣੇ ਸਭ ਤੋਂ ਪਹਿਲਾਂ ਆਪਣਾ, ਜੇਕਰ ਤੁਸੀਂ ਯਾਤਰਾ ਲਈ ਜਾਣਾ ਹੈ ਸਵੇਰੇ, ਤਾਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋ ਕਿ ਇਹ ਗੁਰਦੁਆਰਾ ਸਾਹਿਬ ਹੈ, ਉਹਦੇ ਬਿਲਕੁਲ ਖੱਬੀ ਸਾਈਡ ਇੱਥੇ ਤਿੰਨ ਚਾਰ ਜੋ ਉਹ ਲੱਗੇ ਹੋਏ ਆ, ਲਾਈਨ 'ਚ ਹੀ ਹੈ। ਇੱਕ ਇੱਥੇ ਪੰਜਾਬ ਟੂਰਿਸਟ ਕਰਕੇ ਹੈ, ਉਹ ਜ਼ਿਆਦਾ ਵਧੀਆ ਹੈ। ਜਿਵੇਂ ਪੰਜਾਬੀ ਟਰੈਵਲ ਕਪਲ ਵਾਲੇ ਹੈਗੇ ਆ, ਉਹ ਉੱਥੇ ਜਾਂਦੇ ਆ ਅਤੇ ਦੋ ਤਿੰਨ ਵਾਰੀ ਗਏ ਆ ਉੱਥੇ, ਉਹਨਾਂ ਨੇ ਮਤਲਬ ਉਹਨੂੰ ਰੈਕਮੈਂਡ ਕੀਤਾ ਹੈ ਹਰ ਵਾਰ।
ਇਹ ਹੈ ਜੀ ਜਦੋਂ ਤੁਸੀਂ ਆਪਾਂ ਆਪਣੇ ਯਾਤਰਾ ਲਈ ਜਾਣਾ ਹੇਮਕੁੰਟ ਸਾਹਿਬ, ਫਿਰ ਤੁਸੀਂ ਉੱਥੇ ਇਹ ਟੈਂਪੂ ਟਰੈਵਲ ਜਾਂ ਛੋਟੀ ਗੱਡੀ ਟਰੈਕਸ ਵਗੈਰਾ ਜਾਂ ਕੁਛ ਵੀ ਇਹ ਲੈਂਦੇ ਆ ਜੀ ਪਰ ਹੈੱਡ ਥਾਊਸੈਂਡ ਰੁਪੀਜ਼ ਵੱਧ ਤੋਂ ਵੱਧ। ਕਈ ਮੰਗਦੇ ਆ ਜ਼ਿਆਦਾ ਵੀ, ਲੇਕਿਨ ਮੋਸਟਲੀ ਨੌ ਸੌ ਔਰ ਹਜ਼ਾਰ ਦੇ ਵਿੱਚ ਵਿੱਚ ਹੈ। ਅਤੇ ਪੰਦਰਾਂ ਸੋਲਾਂ ਜਣੇ ਆਉਂਦੇ ਆ ਔਰ ਪੰਦਰਾਂ ਸੋਲਾਂ ਹਜ਼ਾਰ ਦਾ ਇਹ, ਜੇਕਰ ਤੁਸੀਂ ਫੈਮਿਲੀ ਬੜੀ ਹੈ ਜਾਂ ਦੋਸਤ ਮਿੱਤਰ ਦੇ ਨਾਲ, ਤਾਂ ਤੁਸੀਂ ਇਕੱਠੇ ਹੀ ਆਪਣਾ ਪੂਰਾ ਟੈਂਪੂ ਟਰੈਵਲ ਬੁੱਕ ਕਰਾ ਸਕਦੇ। ਸੋਲਾਂ ਹਜ਼ਾਰ 'ਚ ਬੁੱਕ ਹੁੰਦਾ ਉਹ, ਅਤੇ ਉਹ ਤੁਹਾਡੇ ਅਪ ਐਂਡ ਡਾਊਨ ਦਾ ਹੁੰਦਾ ਇੱਕ ਬੰਦੇ ਦਾ। ਅਤੇ ਉਹਨੂੰ ਤੁਸੀਂ ਅੱਗੇ ਕਾਲ ਕਰਕੇ ਜਿਵੇਂ ਤੁਸੀਂ ਜਾਂਦੇ ਹੋ ਅਤੇ ਦੁਬਾਰੇ ਉਹਨੂੰ ਕਾਲ ਕਰਕੇ ਜਦੋਂ ਤੁਸੀਂ ਉਤਰਦੇ ਹੋ ਉੱਪਰੋਂ, ਤੁਸੀਂ ਦੁਬਾਰਾ ਉਹਨਾਂ ਨੂੰ ਬੁਲਾ ਸਕਦੇ। ਸੋ ਇਹ ਸੀਗੀ ਜੀ ਮੇਨ, ਪਹਿਲੇ ਤਾਂ ਤੁਹਾਨੂੰ ਦਰਬਾਰ ਸਾਹਿਬ ਦੱਸਿਆ ਅਤੇ ਉਸ ਤੋਂ ਬਾਅਦ ਨਾਲ ਹੀ ਸੀਗਾ ਆਪਣਾ ਉਹ ਕਮਰਿਆਂ ਦਾ, ਅਤੇ ਉਸ ਤੋਂ ਬਾਅਦ ਗਠੜੀ ਘਰ, ਜਿਵੇਂ ਕਿਸੇ ਨੇ ਜਾਣਾ ਦੂਰ ਉੱਥੇ ਹੇਮਕੁੰਟ ਸਾਹਿਬ ਪਤਾ ਯਾਤਰਾ ਜਾਣਾ ਚਾਰ ਦਿਨ ਆਰਾਮ ਨਾਲ ਲੱਗ ਜਾਂਦੇ ਆ, ਅਤੇ ਦਰਬਾਰ ਸਾਹਿਬ ਤੋਂ ਨਾਲ ਹੀ ਉਸੇ ਸਾਈਡ ਨਿਕਲ ਕੇ ਅੱਗੇ ਆ ਕੇ ਸਾਹਮਣੇ ਗਠੜੀ ਘਰ ਹੈ। ਅਤੇ ਆਹ ਵੈਸੇ ਹੋਲ ਹੈ ਉਰੇ, ਵੈਸੇ ਤਾਂ ਅਲਾਊਡ ਨਹੀਂ ਕਰਦੇ, ਲੇਕਿਨ ਜਦੋਂ ਜ਼ਿਆਦਾ ਰਸ਼ ਹੋਵੇ ਤਾਂ ਇੱਥੇ ਪੈ ਪੂ ਜਾਂਦੇ ਆ। ਆਹ ਉੱਪਰ ਹੈ, ਇੱਥੇ ਵੀ ਪੈ ਜਾਂਦੇ ਆ, ਖੁੱਲ੍ਹੇ 'ਚ ਇਹ, ਉੱਥੇ ਜ਼ਰੂਰ ਪੱਖੇ ਵਗੈਰਾ ਲੱਗੇ ਹੋਏ। ਅਤੇ ਇਹ ਸਾਰਾ ਇਹ ਅੱਗੇ ਦਰਬਾਰ ਸਾਹਿਬ ਦਾ ਹੀ ਏਰੀਆ, ਮਤਲਬ ਗੁਰਦੁਆਰਾ ਸਾਹਿਬ ਦਾ ਏਰੀਆ ਸਾਰਾ ਹੀ। ਬਹੁਤ ਕਾਫੀ ਸਰਾਵਾਂ ਨੇ ਇੱਥੇ, ਜਿਵੇਂ ਚਾਰ ਸਾਹਿਬਜ਼ਾਦੇ ਨਿਵਾਸ ਸਾਹਮਣੇ ਲਿਖਿਆ ਭਾਈ ਦਿਆਲ ਦਿਆਲਾ ਜੀ। ਫਿਰ ਇੱਕ ਹੈਗੀ ਹੈ ਇੱਧਰ ਗਿਆਨ ਕੁਟੀਆ, ਗੁਰੂ ਨਾਨਕ ਨਿਵਾਸ। ਬਹੁਤ ਇੱਥੇ ਮਤਲਬ ਅਲੱਗ-ਅਲੱਗ ਇਹਨਾਂ ਨੇ ਜਿੱਦਾਂ ਕਮਰਿਆਂ ਦਾ ਸੈੱਟ ਟਾਈਪ ਹੁੰਦਾ ਬਿਲਡਿੰਗਸ ਉਹ ਬਣਾਇਆ ਵਾ, ਪੰਜ ਛੇ ਇਹ ਇਹਨਾਂ ਦੇ ਉਹ ਹੈ। ਉਹ ਸਾਹਮਣੇ ਹੈਗੀ ਉਹ ਜੋ ਤੁਹਾਨੂੰ ਦੱਸੀ ਗਿਆਨ ਕੁਟੀਆ, ਉਹਦੇ ਨਾਲ ਇੱਕ ਹੋਰ ਹੈ, ਉਹਦਾ ਮੈਂ ਨਾਮ ਭੁੱਲ ਰਿਹਾ ਕੀ ਹੈ। ਇੱਕ ਦੋ ਤੀਜੀ ਆ, ਔਰ ਇਹਦੇ ਪਿੱਛੇ ਹੈ ਚਾਰ, ਸਾਹਮਣੇ ਪੰਜ ਭਾਈ ਸਤੀ ਦਾਸ ਛੇ, ਇੱਧਰ ਗੁਰੂ ਨਾਨਕ ਦੇਵ ਨਿਵਾਸ ਸੱਤ। ਮਤਲਬ ਕਮਰਿਆਂ ਦੀ ਕਮੀ ਨਹੀਂ ਹੈਗੀ ਇਹਨਾਂ ਕੋਲ, ਮ ਸਿੱਧੀ ਗੱਲ ਹੈ ਜਿਹੜੀ, ਕਮਰਿਆਂ ਦੀ ਕੋਈ ਦਿੱਕਤ ਨਹੀਂ ਹੈ। ਹਾਂ, ਕਮਰਿਆਂ ਬਾਰੇ ਮੈਂ ਤੁਹਾਨੂੰ ਗੱਲ ਕਰਨ ਲਈ ਕਹਿੰਦਾ ਸੀਗਾ, ਜਿਹੜਾ ਵੀ ਮੈਂ ਤੁਹਾਨੂੰ ਦੱਸੂੰਗਾ। ਕਮਰਿਆਂ ਦਾ ਇਹ ਹੈ ਕਿ ਇਹ ਲੱਗੀ ਫੱਬੀ ਜਿਹੀ ਕਰਦੇ ਆ ਇੱਥੇ ਅੱਜ ਕੱਲ੍ਹ, ਜੋ ਕਿ ਥੋੜ੍ਹਾ ਗਲਤ ਹੈ। ਕਦੇ ਕਦੇ ਦੇ ਦਿੰਦੇ ਆ ਬਿਲਕੁਲ ਫ੍ਰੀ। ਅਗਰ ਨੋਨ ਏ ਸੀ 'ਚ ਲੈਣਾ ਕਿਸੇ ਨੇ ਤਾਂ ਆ ਜਾਓ, ਆਪਣਾ ਆਧਾਰ ਕਾਰਡ ਵਗੈਰਾ ਦਿਓ ਔਰ ਲੈ ਜਾਓ ਕਮਰਾ, ਠੀਕ ਹੈ। ਮੈਂ ਜਿਵੇਂ ਅੱਜ ਲਾਈਨ 'ਚ ਲੱਗ ਰਿਹਾ ਸੀ ਅਤੇ ਉਦੋਂ ਪੰਜ ਸੌ ਰੁਪਇਆ ਲੈਣ ਲੱਗ ਗਏ ਇਹ ਵਿਦਆਊਟ ਏ ਸੀ ਦਾ, ਜਿਹਦੇ ਕਿ ਕੋਈ ਚਾਰਜਿਸ ਨਹੀਂ ਹੁੰਦੇ ਸੀਗੇ। ਅਤੇ ਕਈਆਂ ਨੂੰ ਇੱਕ ਮੇਰੇ ਨਾਲ ਪਰਿਵਾਰ ਖੜ੍ਹਿਆ ਸੀਗਾ, ਉਹ ਉੱਪਰੋਂ ਯਾਤਰਾ ਕਰਕੇ ਆਏ, ਉਹਨਾਂ ਨੇ ਦੱਸਿਆ ਉਹਨਾਂ ਦੇ ਬਾਰੇ, ਉੱਪਰ ਬਾਰੇ ਵੀ ਮੈਂ ਕਾਫੀ ਗੱਲਾਂ ਪੁੱਛੀਆਂ ਸੀਗੀਆਂ ਅਤੇ ਉਹ ਕਹਿੰਦੇ ਸਾਨੂੰ ਜਦੋਂ ਆਪਾਂ ਚਾਰ ਦਿਨ ਪਹਿਲਾਂ ਇੱਥੋਂ ਗਏ ਸੀਗੇ, ਸਾਨੂੰ ਗਿਆਰਾਂ ਸੌ 'ਚ ਏ ਸੀ ਰੂਮ ਦੇ ਦਿੱਤਾ ਸੀਗਾ। ਅੱਜ ਰਾਤ ਜਰਾ ਫੋਨ ਡੈੱਡ ਹੋ ਗਿਆ ਸੀਗਾ, ਮੈਂ ਥੋੜ੍ਹਾ ਪੈਰ ਦੇ ਇਸ਼ੂ ਕਰਕੇ ਬਾਰ ਬਾਰ ਥੋੜ੍ਹਾ ਉੱਪਰ ਨੀਚੇ ਹੋਣਾ, ਕਮਰੇ 'ਤੇ ਜਾਣਾ ਆਉਣਾ ਵਾਪਸ ਥੋੜ੍ਹਾ ਔਖਾ ਸੀਗਾ। ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਗੱਲ ਕੰਟੀਨਿਊ ਸਵੇਰੇ ਕਰ ਲਾਂਗੇ। ਅਤੇ ਆਪਾਂ ਇੱਦਾਂ ਸੀਗਾ ਕਿ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਮੈਂ ਕਮਰੇ ਬਾਰੇ ਕਿ ਮੈਨੂੰ ਉੱਪਰ ਬਾਰੇ, ਜਿੱਥੇ ਉੱਪਰ ਗੁਰਦੁਆਰਾ ਸਾਹਿਬ ਹੈਗਾ ਗੋਬਿੰਦ ਘਾਟ ਔਰ ਗੋਬਿੰਦ ਧਾਮ, ਉਹਦੇ ਬਾਰੇ ਜਿੰਨੀਆਂ ਵੀ ਮੈਨੂੰ ਸੰਗਤਾਂ ਇੱਥੇ ਮਿਲੀਆਂ, ਇੱਕ ਪਰਿਵਾਰ ਮਿਲਿਆ ਸੀਗਾ ਅਤੇ ਉਹਨਾਂ ਨੇ ਵੀ ਦੱਸਿਆ ਕਿ ਉੱਪਰ ਹੈ ਜੋ ਉੱਥੇ ਮਤਲਬ ਕਮਰੇ ਦੀ ਤਾਂ ਚਲੋ ਉੱਥੇ ਥੋੜ੍ਹੀ ਦਿੱਕਤ ਤਾਂ ਹੈ, ਲੇਕਿਨ ਉੱਥੇ ਕੋਈ ਮੌਸਮ ਇੱਦਾਂ ਦਾ ਨਹੀਂ ਹੈਗਾ ਵੀ ਗਰਮੀ ਵਾਲਾ ਜਾਂ ਕੁਛ ਹੈ। ਵਧੀਆ ਤੁਹਾਨੂੰ ਕੰਬਲ ਦੇ ਦਿੰਦੇ ਹੈ ਔਰ ਤੁਸੀਂ ਉੱਥੇ ਕਿਤੇ ਵੀ ਰੈਸਟ ਕਰ ਸਕਦੇ ਹੋ ਬਾਹਰ, ਠੀਕ ਹੈ, ਅਤੇ ਉਹਦੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਨਹੀਂ ਆਉਂਦੀ। ਫਿਰ ਨੰਬਰ ਦੋ 'ਤੇ ਸੀਗਾ, ਮੈਂ ਇਸ ਬਾਰੇ ਗੱਲ ਕਰ ਰਿਹਾ ਸੀਗਾ ਇਸ ਗੁਰਦੁਆਰਾ ਸਾਹਿਬ ਬਾਰੇ। ਇਹਦਾ ਇੱਦਾਂ ਸੀਗਾ ਕਿ ਜਿਹੜੇ ਰੂਮਸ ਵਗੈਰਾ ਹੈ ਨਾ, ਉਹਦੇ ਬਾਰੇ ਗੱਲ ਸੀਗੀ ਵੀ ਲੱਗੀ ਫੱਬੀ ਜੀ ਕਰਦੇ ਰਹਿੰਦੇ ਹੈ, ਹੈ ਨਾ। ਉਹੀ ਪਰਿਵਾਰ ਨੂੰ ਜਿਹਦੇ ਨਾਲ ਮੇਰੀ ਗੱਲ ਹੋਈ ਹੈ, ਉਸੇ ਪਰਿਵਾਰ ਨੂੰ ਚਾਰ ਪੰਜ ਦਿਨ ਪਹਿਲਾਂ ਇਹ ਦਿੱਤਾ ਸੀਗਾ ਇਹਨਾਂ ਨੇ ਰੂਮ ਜੋ ਨੋਨ ਏ ਸੀ ਹੈ ਉਹ ਫਰੀ 'ਚ। ਔਰ ਜਦੋਂ ਆਪਾਂ ਕੱਲ੍ਹ ਲੈ ਰਹੇ ਸੀ ਰੂਮ ਤਾਂ ਜਿਹੜਾ ਨੋਨ ਏ ਸੀ ਸੀਗਾ ਉਹਦਾ ਇਹਨਾਂ ਨੇ ਰੈਂਟ ਰੱਖਿਆ ਹੋਇਆ ਸੀਗਾ ਪੰਜ ਸੌ, ਅਤੇ ਉਹ ਕਹਿੰਦੇ ਗਿਆਰਾਂ ਸੌ ਸਾਨੂੰ ਏ ਸੀ ਦਾ ਦਿੱਤਾ ਸੀਗਾ ਅਤੇ ਕੱਲ੍ਹ ਏ ਸੀ ਦਾ ਸੀਗਾ ਪੰਦਰਾਂ ਸੌ ਔਰ ਕਿਸੇ ਕਿਸੇ ਨੂੰ ਦੋ ਹਜ਼ਾਰ। ਮੇਰੇ ਸਾਹਮਣੇ ਦੋ ਹਜ਼ਾਰ ਵਾਲੇ ਵੀ ਲੈ ਕੇ ਗਏ ਆ ਦੋ ਤਿੰਨ। ਸੋ ਇਹ ਦਿੱਕਤ ਜਿਹੜੀ ਇੱਥੇ ਅੱਜ ਕੱਲ੍ਹ ਸੁਣਨੇ ਨੂੰ ਮਿਲੀ ਹੈ, ਪਹਿਲਾਂ ਮੈਨੂੰ ਕਦੇ ਨਹੀਂ ਇੱਥੇ ਸੁਣਨ ਨੂੰ ਮਿਲਿਆ। ਖੈਰ ਮੈਂ ਵੀ ਪਹਿਲੀ ਵਾਰ ਆਇਆ, ਲੇਕਿਨ ਮੈਂ ਇਹਨੂੰ ਬਲੋਗਿੰਗ ਦੇ ਐਂਡ ਤੋਂ ਮੈਂ ਬਹੁਤ ਫੋਲੋ ਕਰਦਾ ਰਿਹਾ ਇਹ ਯਾਤਰਾ ਨੂੰ, ਠੀਕ ਹੈ। ਬੇਸ਼ੱਕ ਉਹ ਬਾਰ-ਬਾਰ ਮੈਂ ਉਹਨਾਂ ਦਾ ਨਾਮ ਲੈਂਦਾ, ਭਾਵੇਂ ਪੰਜਾਬੀ ਟਰੈਵਲ ਕਪਲ ਵਾਲੇ ਹੋਵੇ ਜਾਂ ਇੱਕ ਦੋ ਹੋਰ, ਮੈਂ ਉਹਨਾਂ ਨੂੰ ਜ਼ਿਆਦਾ ਮਤਲਬ ਫੋਲੋ ਕਰਦਾ ਰਹਿੰਦਾ ਸੀਗਾ ਵੀ ਦੇਖਦਾ ਸੀ ਵੀ ਯਾਤਰਾ ਕਿਵੇਂ ਕਿੱਦਾਂ ਕੀ ਹੈ, ਹੈ ਨਾ। ਚਲੋ ਖੈਰ ਇਹ ਪੁਆਇੰਟ ਸੀਗਾ ਜਿੱਥੇ ਮੈਂ ਤੁਹਾਨੂੰ ਸਵੇਰੇ ਦੱਸਿਆ ਸੀਗਾ ਮੈਂ ਡਿਸਕਸ ਕਰੂੰਗਾ ਇਸ ਚੀਜ਼ ਬਾਰੇ। ਬਾਕੀ ਹੁਣ ਆਪਾਂ ਦਰਬਾਰ ਸਾਹਿਬ ਜਾ ਕੇ ਫਿਰ ਆਪਾਂ ਇੱਥੋਂ ਮੂਵ ਕਰ ਜਾਣਾ। ਅਤੇ ਇੱਛਾ ਤਾਂ ਬਹੁਤ ਸੀਗੀ ਜਾਣ ਦੀ ਉੱਪਰ ਯਾਤਰਾ 'ਤੇ, ਲੇਕਿਨ ਥੋੜ੍ਹਾ ਪੈਰ 'ਚ ਵੀ ਇਸ਼ੂ ਹੈ, ਕੁਛ ਪ੍ਰੀ ਪਲੈਨਡ ਵੀ ਨਹੀਂ ਸੀਗਾ ਇਹ ਚੀਜ਼। ਲੇਕਿਨ ਆਹ ਆਫਟਰ ਵਨ ਮੰਥ ਮੈਂ ਕੋਸ਼ਿਸ਼ ਕਰੂੰਗਾ ਮਹੀਨੇ ਕੁ ਬਾਅਦ ਜਾਣ ਦੀ ਜ਼ਰੂਰਤ। ਅਤੇ ਹਾਂ, ਬਾਕੀ ਜੋ ਜਿਹੜੀਆਂ ਬਾਈ ਪੋਜ਼ੀਟਿਵ ਚੀਜ਼ਾਂ ਹੈ ਉਹਨਾਂ ਬਾਰੇ ਦੱਸਣਾ ਵੀ ਚਾਹੀਦਾ ਹੈ। ਕੱਲ੍ਹ ਰਾਤ ਆਪਾਂ ਕਾਫੀ ਲੇਟ, ਮਤਲਬ ਗਿਆਰਾਂ ਸਾਢੇ ਗਿਆਰਾਂ ਵਜੇ ਆ ਕੇ ਲੰਗਰ ਛਕਿਆ ਹੈ। ਮਾਤਾ ਖੀਵੀ ਜੀ ਲੰਗਰ ਹਾਲ, ਠੀਕ ਹੈ। ਕੋਈ ਮਤਲਬ ਇੱਥੇ ਦਿੱਕਤ ਪਰੇਸ਼ਾਨੀ ਨਹੀਂ, ਕੋਈ ਕੁਛ ਨਹੀਂ ਹੈ। ਬਕਾਇਦਾ ਤੁਹਾਨੂੰ ਦੋ ਦੋ ਸਬਜ਼ੀਆਂ ਮਿਲਦੀਆਂ ਨਾਲ ਵਧੀਆ ਚਪਾਤੀ। ਮਤਲਬ ਗੁਰੂ ਦਾ ਲੰਗਰ ਹੈ ਜਿਹੜਾ ਉਹ ਪ੍ਰੋਪਰ ਉਰੇ ਜਿਹੜੀ ਚੀਜ਼ ਨੂੰ ਫੋਲੋ ਕੀਤਾ ਜਾਂਦਾ। ਮਤਲਬ ਕੋਈ ਤੁਸੀਂ ਬਾਰਾਂ ਵਜੇ ਭਾਵੇਂ ਇੱਕ ਵਜੇ ਆ ਜਾਓ, ਹਾਂ ਦਰਬਾਰ ਸਾਹਿਬ ਜ਼ਰੂਰ ਬੰਦ ਹੋ ਜਾਂਦਾ, ਲੇਕਿਨ ਉਹ ਨਹੀਂ, ਲੰਗਰ ਦੀ ਕੋਈ ਦਿੱਕਤ ਨਹੀਂ ਔਰ ਨਾ ਹੀ ਇੱਥੇ ਕੋਈ ਕਮਰੇ ਦੀ ਦਿੱਕਤ ਪਰੇਸ਼ਾਨੀ ਹੈ, ਠੀਕ ਹੈ। ਹਾਂ, ਜਿਹੜਾ ਵਿਚਾਰਾ ਮਤਲਬ ਜਿਹਨੇ ਨਹੀਂ ਲੈਣਾ ਹੈ ਜਾਂ ਕੁਛ ਹੈ, ਉਹ ਆਪਣਾ ਆਰਾਮ ਨਾਲ ਜਿੱਦਾਂ ਸ਼ੈੱਡ ਵਗੈਰਾ ਪਏ ਹੋਏ ਆ, ਇਹ ਹੈ ਜਾਂ ਉੱਧਰ ਤੁਹਾਨੂੰ ਸਾਹਮਣੇ ਦੱਸਿਓ ਉਹ ਹੈ, ਉੱਥੇ ਤੁਸੀਂ ਆਰਾਮ ਨਾਲ ਪੈ ਸਕਦੇ ਹੋ। ਆਹ ਉੱਪਰ ਕੋਠਾ ਹੈ ਸਾਰਾ ਹੀ, ਇਹਦੇ 'ਤੇ ਤੁਸੀਂ ਪੈ ਸਕਦੇ ਹੋ, ਹਾਂ ਜੇ ਵੈਦਰ ਕਲੀਅਰ ਹੋਵੇ। ਬਾਕੀ ਇਹ ਹੈ ਜੀ ਲੰਗਰ ਹਾਲ ਅਤੇ ਇਹ ਕੁਛ ਮਾਡਲ ਬਣਾਇਆ ਹੋਇਆ ਹੇਮਕੁੰਟ ਸਾਹਿਬ ਵਰਗਾ, ਇਹ ਵਾਲਾ ਬਹੁਤ ਸੋਹਣਾ ਲੱਗਦਾ। ਬਾਕੀ ਬਹੁਤ ਖੁੱਲ੍ਹਾ ਡੁੱਲ੍ਹਾ ਏਰੀਆ ਇਹਨਾਂ ਕੋਲ ਅੱਗੇ, ਠੀਕ ਹੈ। ਵਿੱਚ ਨਾਲ ਹੀ ਸਰੋਵਰ ਵੀ ਹੈਗਾ ਅਤੇ ਰੂਮਜ਼ ਦੀ ਜਿਹੜੀ ਹੈਗੀ ਆ ਉਹ ਕੋਈ ਕਮੀ ਨਹੀਂ ਹੈ, ਇੱਥੇ ਆਰਾਮ ਨਾਲ ਰਹਿ ਸਕਦੇ ਹੋ। ਰਹੀ ਗੱਲ ਗੋਬਿੰਦ ਘਾਟ ਔਰ ਗੋਬਿੰਦ ਧਾਮ ਦੀ, ਉੱਥੇ ਦਾ ਐਵੇਂ ਹੈ ਕਿ ਰੂਮਜ਼ ਕਈ ਵਾਰ ਸੰਗਤ ਜ਼ਿਆਦਾ ਹੋ ਜਾਂਦੀ ਹੈ ਜੋ ਗੋਬਿੰਦ ਘਾਟ 'ਤੇ, ਲੇਕਿਨ ਫਿਰ ਵੀ ਕਹਿੰਦੇ ਉੱਥੇ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਦੇ ਆ ਉਹ ਬਲੈਂਕਟ ਵਗੈਰਾ, ਤੁਸੀਂ ਆਰਾਮ ਨਾਲ ਉੱਥੇ ਰਹਿ ਸਕਦੇ ਹੋ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਇਹ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਹੀ ਹੈ, ਜਿਵੇਂ ਰਾਤ ਦੱਸ ਰਿਹਾ ਸੀਗਾ ਵੀ ਜਿੱਦਾਂ ਐਂਟਰੀ ਕਰਦੇ ਦਰਬਾਰ ਸਾਹਿਬ ਹੈ ਨਾਲ, ਅਤੇ ਉੱਥੇ ਉਹਦੇ ਖੱਬੀ ਸਾਈਡ ਫਿਰ ਬਾਅਦ 'ਚੋਂ ਤੁਹਾਨੂੰ ਰੂਮਜ਼ ਵਗੈਰਾ ਮਿਲਦੇ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਤੁਸੀਂ ਉਸੇ ਜਿੱਥੋਂ ਰੂਮ ਮਿਲਦੇ ਕਾਊਂਟਰ ਨੰਬਰ ਤਿੰਨ, ਉਸ ਤੋਂ ਅੱਗੇ ਰਜਿਸਟ੍ਰੇਸ਼ਨ ਹੁੰਦੀ ਹੈ ਤੁਹਾਡੀ। ਇਹ ਸੀਗਾ ਜੀ ਇੱਥੋਂ ਦਾ ਦ੍ਰਿਸ਼। ਤੁਹਾਨੂੰ ਐਂਡ ਤੋਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਕੇ ਫਿਰ ਲਵਾਂਗੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਫਿਰ ਮਿਲਾਂਗੇ ਜੀ। ਹਾਂਜੀ, ਮੈਂ ਕਿਹਾ ਦੁਬਾਰਾ ਤੁਹਾਨੂੰ ਚੈੱਕ ਕਰਵਾ ਦਈਏ। ਇੱਕ ਕਾਊਂਟਰ ਨੰਬਰ ਇੱਕ, ਦੋ ਔਰ ਤਿੰਨ, ਇਹ ਉਹਦੇ ਬਿਲਕੁਲ ਸਾਹਮਣੇ ਹੈਗਾ ਜਿੱਥੇ ਉਹ ਸਾਹਮਣੇ ਲਾਈਨਸ ਲੱਗੀਆਂ ਹੋਈਆਂ। ਇਹ ਹੈ ਜਿਹੜਾ ਕਿ ਤੁਹਾਡੀ ਰਜਿਸਟ੍ਰੇਸ਼ਨ ਵਾਸਤੇ, ਜੋ ਤੁਸੀਂ ਹੇਮਕੁੰਟ ਸਾਹਿਬ ਯਾਤਰਾ 'ਤੇ ਜਾਣਾ ਉਹਦੀ ਰਜਿਸਟ੍ਰੇਸ਼ਨ ਵਾਸਤੇ ਹੈ। ਅਤੇ ਨਾਲ ਹੀ ਇਹ ਦੇਖੋ ਇੱਥੇ ਕਿੰਨੇ ਸੋਹਣੇ ਸਟੈਚੂ ਵਗੈਰਾ ਲਗਾਏ ਹੋਏ ਇਹਨਾਂ ਨੇ ਅੰਦਰ। ਮੈਂ ਇਸ ਟਾਈਮ ਜੁੱਤੇ ਪਹਿਨੇ ਆ, ਲੇਕਿਨ ਜਾ ਕੇ ਦੱਸ ਸਕਦਾ ਸੀਗਾ ਤੁਹਾਨੂੰ। ਅਤੇ ਇਹ ਬਹੁਤ ਘੱਟ ਲੋਕਾਂ ਨੇ ਦਿਖਾਇਆ, ਮੈਂ ਕਹਿੰਦਾ ਨਹੀਂ ਦਿਖਾਇਆ ਮੋਸਟਲੀ ਵਲੋਗਰਸ ਨੇ। ਬੜੇ ਸੋਹਣੇ ਸਟੈਚੂ ਵਗੈਰਾ ਇਹ ਉਹ ਸਮੇਂ ਦੇ ਜਦੋਂ ਸਿੱਖਾਂ 'ਤੇ ਅੱਤਿਆਚਾਰ ਕੋਹਲੂ 'ਚ ਪੀੜਿਆ ਜਾਂਦਾ ਸੀਗਾ ਜਾਂ ਚਰਖੜੀਆਂ 'ਤੇ ਚੜ੍ਹਾਏ ਜਾਂਦੇ ਸੀਗੇ, ਉਹਨਾਂ ਬਾਰੇ ਬਿਆਨ ਕਰਦੀ ਇਹ ਤਸਵੀਰਾਂ ਹੈ। ਠੀਕ ਹੈ ਜੀ, ਸਾਹਮਣੇ ਹੈਗਾ ਆਪਣਾ ਦਰਬਾਰ ਸਾਹਿਬ, ਇੱਧਰੋਂ ਵੀ ਜਾ ਸਕਦੇ ਆ ਜਾਂ ਫਰੰਟ ਤੋਂ ਵੀ ਜਾ ਸਕਦੇ ਆ।
ਹਾਂਜੀ, ਇਹ ਸੀਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ, ਅਤੇ ਫਿਰ ਮਿਲਾਂਗੇ ਅਗਲੇ ਵਲੋਗ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।